ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ 2027 ਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਰਕਾਰ ਬਣਾ ਰਿਹਾ, ਸਰਕਾਰ ਬਣਾ ਰਿਹਾ। ਉਹਦਾ ਕਾਰਨ ਹੈ ਕਿ ਵੀ ਲੋਕ ਜਿਹੜੇ ਨੇ, ਪੰਜਾਬ ਦੇ ਲੋਕ, ਉਹਨਾਂ ਨੇ ਟੈਸਟ ਕਰਕੇ ਵੇਖ ਲਿਆ ਕਾਂਗਰਸ ਨੂੰ ਵੀ, ਕੈਪਟਨ ਸਾਹਿਬ ਨੂੰ ਵੀ, ਚੰਨੀ ਸਾਹਿਬ ਨੂੰ ਵੀ ਮੌਕਾ ਦੇ ਲਿਆ। ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮਾਨ ਸਾਹਿਬ ਨੂੰ ਵੀ ਮੌਕਾ ਦੇ ਲਿਆ ਕਿ ਜਿਹੜੀ ਦਿੱਲੀ ਤੋਂ ਸਰਜੀਵ ਪਾਰਟੀ ਹੈ, ਹਨਾ, ਉਹਨਾਂ ਨੇ ਦੇਖ ਲਿਆ ਕਿ ਪੰਜਾਬ 'ਚ ਜਿੰਨੇ ਵੀ ਅਫਸਰ ਨੇ ਇਸ ਟਾਈਮ ਪੰਜਾਬ ਤੇ ਰਾਜ ਦਿੱਲੀ ਕਰ ਰਹੀ ਹੈ। ਪੰਜਾਬ ਦੇ ਕਿਸੇ ਬੰਦੇ ਨੂੰ ਉੱਥੇ ਜੌਬ ਕੋਈ ਪ੍ਰੋਪਰ ਜਿਹੜੀ ਐਡਮਿਨਿਸਟ੍ਰੇਟਿਵ ਜੌਬਾਂ ਦੇ ਉੱਤੇ ਪੰਜਾਬ ਦੇ ਲੋਕ ਨਹੀਂ, ਦਿੱਲੀ ਦੇ ਲੋਕ ਬੈਠੇ ਹੋਏ ਨੇ, ਹਨਾ। ਔਰ ਲੋਕਾਂ ਨੇ ਇਹ ਦੇਖ ਲਿਆ ਕਿ ਪੰਜਾਬ ਆ ਪਿਛਲੇ 3.5 ਸਾਲ 'ਚ ਪੰਜਾਬ ਦੀ ਕੋਈ ਵੀ ਡਿਵੈਲਪਮੈਂਟ ਨਹੀਂ ਹੋਈ। ਨਾ ਕਿ ਇਹ 3.5 ਸਾਲ 'ਚ, ਪਿਛਲੇ 5 ਸਾਲ 'ਚ ਵੀ ਜੋ ਕਾਂਗਰਸ ਦਾ ਰਾਜ ਸੀਗਾ, ਉਦੋਂ ਵੀ ਪੰਜਾਬ ਦੇ ਵਿੱਚ ਕੋਈ ਨਵੀਂ ਡਿਵੈਲਪਮੈਂਟ ਨਹੀਂ ਸੀ ਹੋਈ। ਜਿਹੜਾ ਕਿ ਸਰਪਲਸ ਬੱਤੀ ਵਾਲਾ ਸੂਬਾ ਸੀ, ਅਕਾਲੀ ਦਲ ਨੇ ਬਣਾ ਕੇ ਛੱਡਿਆ। ਇਹਨਾਂ ਨੇ ਫਿਰ ਅੱਜ 8-8, 10-10 ਘੰਟੇ ਦੇ ਕੱਟਾਂ ਦੇ ਉੱਤੇ ਫਿਰ ਲਿਆ ਕੇ ਲਿਆਂਦਾ, ਜਿਹੜੇ ਬੱਤੀ ਦੇ ਸਵੇਰੇ ਸਵੇਰੇ ਮਤਲਬ ਕਿ 10-10 ਘੰਟੇ ਦੇ ਕੱਟ ਹਫਤੇ ਦੇ ਵਿੱਚ ਤਿੰਨ-ਤਿੰਨ, ਚਾਰ-ਚਾਰ ਵਾਰੀ ਹੁੰਦੇ ਨੇ, ਹਨਾ। ਔਰ ਪੰਜਾਬ ਨੂੰ ਉਸ ਕਦਰ ਤੇ ਔਰ ਐਡਾ ਕਰਜ਼ਾਈ ਕਰ ਛੱਡਿਆ ਕਿ 4 ਲੱਖ ਕਰੋੜ ਦਾ ਨਵਾਂ ਕਰਜ਼ਾ ਜਿਹੜਾ ਵਾ ਪੰਜਾਬ ਨੂੰ ਇੱਕ ਬਦਲਾਵ ਦੇ ਰੂਪ 'ਚ ਇਹਨਾਂ ਨੇ ਦਿੱਤਾ। ਮੈਂ ਤੁਹਾਨੂੰ ਦੱਸਦਾ ਜੀ ਕਿ ਜੇ ਆਮ ਆਦਮੀ ਪਾਰਟੀ ਕਹਿੰਦੀ ਹੈ, ਆਮ ਆਦਮੀ ਪਾਰਟੀ ਦਾ ਸੁਪਰੀਮੋ ਨੇ ਹੀ ਰਿਟਨ ਤੌਰ ਤੇ, ਲਿਖਤੀ ਤੌਰ ਤੇ ਮਜੀਠੀਆ ਸਾਹਿਬ ਕੋਲੋਂ ਮਾਫੀ ਮੰਗੀ ਸੀ ਕਿ ਵੀ ਅਸੀਂ ਜਿਹੜੀ ਹੈ ਤੁਹਾਡੇ ਤੇ ਗਲਤ ਇਲਜ਼ਾਮ ਲਗਾਏ ਨੇ। ਔਰ ਜੇ ਪਿੱਛੇ NDPS ਦੇ ਉਹਦੇ ਪਰਚੇ ਦੇ ਅਧੀਨ ਉਹਨਾਂ ਨੂੰ ਫੜਿਆ ਸੀਗਾ ਤੇ ਉਹਦੇ ਵਿੱਚ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ ਆ। ਔਰ ਦੂਜੇ ਪਾਸੇ ਜੇ ਅੱਜ ਦੀ ਗੱਲ ਕਰੀਏ, ਜਿਹੜਾ ਹੁਣ ਉਹਨਾਂ ਨੇ ਉਹਨਾਂ ਦੇ ਉੱਤੇ ਪਰਚਾ ਕੀਤਾ ਜਾਂ ਆ ਪਿਛਲੇ ਦਿਨੀ ਉਹਨਾਂ ਨੂੰ ਦੁਬਾਰਾ ਅਰੈਸਟ ਪਾਈ ਹੈ, ਉਹ ਇਨਕਮ ਤੋਂ ਵੱਧ ਉਹਦਾ ਸੋਰਸ ਦਾ ਉਹਦੇ ਉੱਤੇ ਉਹਨਾਂ ਨੇ ਉਹਦੇ ਉੱਤੇ ਪਰਚਾ ਕੀਤਾ ਹੈ, ਕਮਾਈ ਤੋਂ ਵੱਧ ਇਨਕਮ ਦਾ, ਹਨਾ। ਉਹ ਨਸ਼ਿਆਂ ਦੇ ਵਿਰੁੱਧ ਕੋਈ ਪਰਚਾ ਨਹੀਂ ਹੈਗਾ, ਲੇਕਿਨ ਹਾਂ, ਉਹਦਾ ਡਰਾਮਾ ਇੱਕ ਐਡਾ ਤਗੜਾ ਰਚਿਆ ਗਿਆ, ਉਹਦਾ ਸਟਾਈਲ ਐਡਾ ਤਗੜਾ ਰਚਿਆ ਗਿਆ ਕਿ ਜਿਹੜਾ ਲੋਕਾਂ ਨੂੰ ਇਹ ਦਿਖਾਇਆ ਜਾਏ ਕਿ ਨਹੀਂ, ਅਸੀਂ ਆਹ ਕਰ ਲਿਆ। ਉਹ ਇੱਕ ਬੜੀ ਤਗੜੀ ਸਕ੍ਰਿਪਟ ਰਚੀ ਗਈ ਔਰ ਉਹਦੇ ਅਧੀਨ ਉਹਨਾਂ ਨੂੰ ਫੜਿਆ ਗਿਆ। ਇਹ ਵੀ ਤੁਹਾਡਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਜਾਣਾ, ਕਿਉਂਕਿ ਇੱਕ ਕਾਨੂੰਨੀ ਪ੍ਰਕਿਰਿਆ ਵਾ, ਸਾਰਾ ਸਿਸਟਮ ਉਹਦੇ ਚੋਂ ਹੀ ਨਿਕਲਦਾ। ਜਿੱਦਾਂ ਤੁਹਾਡੇ ਪਹਿਲੇ ਸੁਪਰੀਮੋ ਨੇ ਮਾਫੀ ਮੰਗੀ ਸੀ ਤੇ ਇਦਾਂ ਹੀ ਹੁਣ ਦੁਬਾਰਾ ਵੀ ਇਹੋ ਹੀ ਹਾਲਾਤ ਹੋਣੇ ਨੇ। ਇਹਦੇ ਬਾਅਦ ਫਿਰ ਉਹਨਾਂ ਨੇ ਇਦਾਂ ਹੀ ਮਾਫੀ ਮੰਗ ਕੇ ਆਪਣਾ ਛੁਟਕਾਰਾ ਕਰਨਾ। ਦੇਖੋ ਜੀ, ਜੇ ਇੱਥੇ ਉਹ ਕਹਿੰਦੇ ਪਏ ਨੇ ਵੀ 1000 ਗੁਣਾ ਉੱਥੇ ਬਣਾਈ ਹੈ ਕਿ ਵੀ ਉੱਥੇ ਮੇਰਾ ਖਿਆਲ ਹੈ 1100 ਕੁਛ ਕਿੱਦਾਂ ਦੱਸਦੇ ਪਏ ਨੇ ਏਕੜ, ਤੇ ਮੇਰਾ ਖਿਆਲ ਸਾਰਾ ਸ਼ਿਮਲਾ ਇੰਨੇ 'ਚ ਨਹੀਂ ਵਸਿਆ ਹੋਣਾ। ਸ਼ਿਮਲਾ ਇੱਕ ਛੋਟਾ ਜਿਹਾ, ਮਤਲਬ ਕਿ ਵੀ ਇੰਨਾ ਉਹ ਏਰੀਆ ਨਹੀਂ ਹੈ, ਬੜਾ ਲਿਮਟਿਡ ਜਿਹਾ ਏਰੀਆ, ਤੇ ਇਹਦਾ ਮਤਲਬ ਸਾਰਾ ਸ਼ਿਮਲਾ ਹੀ ਮਜੀਠੀਆ ਸਾਹਿਬ ਦਾ ਵਾ, ਹੈਨਾ। ਇਹ ਸਭ ਫੇਕ ਨਿਊਜ਼ਾਂ ਨੇ। ਜਿੱਦਾਂ ਕਿ ਇਹਨਾਂ ਨਿਊਜ਼ ਇਹ ਖਿਲਾਈ ਸੀਗੀ ਕਿ 29 ਮੋਬਾਈਲ ਨਿਕਲੇ ਮਜੀਠੀਆ ਸਾਹਿਬ ਦੇ ਘਰੋਂ, 29 ਮੋਬਾਈਲ ਫੜੇ ਗਏ, ਤੇ ਜਿਹੜੀ ਉਹਨਾਂ ਦੀ ਚਾਰਜ ਸ਼ੀਟ ਸੀਗੀ ਉਹਦੇ 'ਚ ਲਿਖਿਆ ਸਿਰਫ ਦੋ ਲੈਪਟਾਪ ਤੇ ਮੋਬਾਈਲ ਦਾ ਤਾਂ ਕੋਈ ਜ਼ਿਕਰ ਹੀ ਨਹੀਂ ਹੈਗਾ।
ਹਨਾ, ਇਹ ਸਿਰਫ ਇਹ ਚੁਟਕਲੇ ਹੀ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਕੇ, ਨੀਟ ਐਂਡ ਕਲੀਨ ਹੋ ਕੇ ਸਾਰਾ ਕੁਝ ਬਾਹਰ ਆਣਾ ਹੈ ਨਾ। ਫਿਰ ਉਦਾਂ ਹੀ ਫਿਰ ਇਹਨਾਂ ਨੇ ਉਸੇ ਤਰੀਕੇ ਨਾਲ ਦੋਵੇਂ ਹੱਥ ਜੋੜ ਕੇ ਦੁਬਾਰਾ ਮਾਫੀ ਮੰਗ ਕੇ ਇਹ ਗੱਲ ਕਰਨੀ ਕਿ ਨਹੀਂ, ਸਾਡੇ ਕੋਲ ਗਲਤੀ ਹੋ ਗਈ। ਦੇਖੋ ਜੀ, ਇਸ ਵਿਸ਼ੇ ਦੇ ਉੱਤੇ ਇਹ ਹਾਈ ਕਮਾਂਡ ਦੀ ਵੱਡੇ ਪੱਧਰ ਦੀਆਂ ਚਰਚਾਵਾਂ ਨੇ, ਇਹਨਾਂ ਦੇ ਉੱਤੇ ਮੈਂ ਗੱਠਜੋੜ ਦੇ ਬਾਰੇ ਤਾਂ ਨਹੀਂ ਕੁਝ ਗੱਲ ਕਹਿ ਸਕਦਾ। ਲੇਕਿਨ ਹਾਂ, ਜਿਹੜੀ ਪਬਲਿਕ ਦੀ ਆਵਾਜ਼ ਹੈ, ਲੋਕਾਂ ਦੀ ਆਵਾਜ਼ ਹੈ, ਹੁਣ ਅਸੀਂ ਜਿੱਦਾਂ ਪਬਲਿਕ ਹੀ ਵਿਚਰਦੇ ਹਾਂ, ਤੁਸੀਂ ਵੀ ਵਿਚਰਦੇ ਹੋ ਸਮਾਜ ਦੇ ਵਿੱਚ, ਲੋਕ ਇੱਕ ਮੁੜ ਵਾਪਸ ਕਹਿਣ ਲੱਗ ਪਏ ਨੇ ਕਿ ਨਹੀਂ, ਜੋ ਅਕਾਲੀ ਦਲ ਨੇ ਪੰਜਾਬ ਦੀ ਤਰੱਕੀ ਕੀਤੀ ਸੀ, ਜੇ ਪੰਜਾਬ ਦੀ ਡਿਵੈਲਪਮੈਂਟ ਅਕਾਲੀ ਦਲ ਦੇ ਟਾਈਮ ਤੇ ਹੋਈ ਸੀ, ਉਹ ਅਕਾਲੀ ਦਲ ਦੇ ਟਾਈਮ ਤੇ, ਉਸ ਤੋਂ ਬਾਅਦ ਨਾ ਤੇ ਉਹ ਕਾਂਗਰਸ ਦੇ ਵਿੱਚ ਹੋਈ, ਨਾ ਆਮ ਆਦਮੀ ਪਾਰਟੀ ਦੇ ਵਿੱਚ ਹੋਈ।
ਠੀਕ ਹੈ।
ਧੰਨਵਾਦ।